ਮਜੀਠੀਆ ਸਾਹਿਬ ਆ ਕੇ ਗਲਾਮੇ ਤੋਂ ਫੜ ਕੇ ਇਹਨਾਂ ਨੂੰ ਬਾਜ਼ਾਰਾਂ 'ਚ ਖਿੱਚਣਗੇ। ਭਗਵੰਤ ਮਾਨ ਨੂੰ ਮੁੜ ਮੁੜ ਦੌਰੇ ਪੈ ਰਹੇ ਨੇ। ਉਹਦੀ ਵਾਈਫ ਡਾਕਟਰ ਆਪ ਕੋਲ ਬੈਠ ਕੇ ਉਹਦੀ ਨੂੰ ਦਵਾਈਆਂ ਦੇ ਰਹੀ ਆ, ਸਿਰ ਤੇ ਭਿਉਂ ਭਿਉਂ ਕੇ ਪੱਟੀਆਂ ਰੱਖ ਰਹੀ ਆ ਉਹਦੇ ਸਿਰ ਤੇ।
ਉਹਨਾਂ ਨੂੰ ਨੀਂਦਰਾਂ ਨਹੀਂ ਆ ਰਹੀਆਂ ਕਿ ਮਾਝੇ ਦਾ ਜਰਨੈਲ ਬਾਹਰ ਆ ਰਿਹਾ, ਜਿਵੇਂ ਇਹਨਾਂ ਨੇ punjab ਨੂੰ ਲੁੱਟਿਆ, ਕੁੱਟਿਆ, ਨਾ ਇਹਨਾਂ ਨੇ ਕਿਸੇ ਦੀ ਸੁਣੀ, ਇਹਨਾਂ ਨੇ ਆਪਣੇ ਘਰ ਭਰੇ ਨੇ। ਉਹ ਸਾਰਾ ਕੁਝ ਇਹਨਾਂ ਦੇ ਗਲ 'ਚ ਰੱਸੀ ਪਾ ਕੇ ਤੇ ਘੜੀਸ ਕੇ ਲੈ ਕੇ ਜਨਤਾ ਤੇ ਜੱਗਰ ਕਰਾਂਗੇ।
ਸਰਕਾਰ ਨੂੰ ਭੱਜਣ ਨਹੀਂ ਦੇਣਾ ਇਹਨਾਂ ਨੂੰ, ਭਗਵੰਤ ਮਾਨ ਉਹਨਾਂ ਨੂੰ। ਆਹੀ ਪੁਲਿਸ ਜਿਹੜੀ ਇਹਨਾਂ ਦੇ ਅੱਗੇ ਲੱਗੀ ਹੋਈ ਆ, ਫਿਰ ਇਹਨਾਂ ਦੇ ਪਿੱਛੇ ਪਿੱਛੇ ਫਿਰੂਗੀ।
ਇਸ ਵਕਤ ਅਸੀਂ ਨਾਭਾ ਜ਼ਿਲ੍ਹਾ ਜੇਲ੍ਹ ਦੇ ਬਾਹਰ ਮੌਜੂਦ ਹਾਂ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਤਮਾਮ ਵਰਕਰ ਸਹਿਬਾਨ ਇਕੱਠੇ ਹੋ ਰਹੇ ਨੇ। ਇਕੱਠੇ ਇਸ ਕਰਕੇ ਹੋ ਰਹੇ ਨੇ ਕਿ ਅੱਜ ਮਾਝੇ ਦਾ ਜਰਨੈਲ ਬਿਕਰਮਜੀਤ ਸਿੰਘ ਮਜੀਠੀਆ ਜੇਲ੍ਹ ਤੋਂ ਬਾਹਰ ਆਉਣੇ ਆ। ਢੋਲ ਵੱਜ ਰਹੇ ਨੇ, ਖੁਸ਼ੀਆਂ ਦਾ ਦਿਨ ਜਿਹੜਾ ਅੱਜ ਸ਼੍ਰੋਮਣੀ ਅਕਾਲੀ ਦਲ ਮਨਾ ਰਿਹਾ, ਜਸ਼ਨ ਪਾਏ ਜਾ ਰਹੇ ਨੇ ਅਤੇ ਇਸ ਦੇ ਨਾਲ ਤੁਹਾਨੂੰ ਇੱਕ ਤਸਵੀਰਾਂ ਹੋਰ ਦਿਖਾਵਾਂਗੇ ਤੇ ਫੁੱਲਾਂ ਦੇ ਨਾਲ ਬਿਕਰਮਜੀਤ ਸਿੰਘ ਮਜੀਠੀਆ ਦਾ ਸਵਾਗਤ ਕੀਤਾ ਜਾਵੇਗਾ। ਇੱਥੇ ਜਿਹੜਾ ਟੈਂਟ ਲਾ ਕੇ ਫੁੱਲ ਲਿਆਂਦੇ ਗਏ ਨੇ ਵਰਕਰ ਸਾਹਿਬਾਨਾਂ ਦੇ ਵੱਲੋਂ ਆਪਣੇ ਜਰਨੈਲ ਦਾ ਸਵਾਗਤ ਕਰਨ ਦੇ ਲਈ ਬਿਕਰਮਜੀਤ ਸਿੰਘ ਮਜੀਠੀਆ, ਜਿਨ੍ਹਾਂ ਦੇ ਉੱਤੇ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ punjab ਸਰਕਾਰ ਨੇ ਦਰਜ ਕੀਤਾ। ਵਿਜੀਲੈਂਸ ਸਵੇਰੇ ਜਾ ਕੇ ਉਹਨਾਂ ਨੂੰ ਘਰ ਤੋਂ ਗ੍ਰਿਫਤਾਰ ਕਰਦੀ ਹੈ ਤੇ ਤਕਰੀਬਨ ਸੱਤ ਮਹੀਨੇ ਦਾ ਸਮਾਂ ਜੇਲ੍ਹ ਦੇ ਵਿੱਚ ਬਿਤਾਉਣ ਤੋਂ ਬਾਅਦ ਸੁਪਰੀਮ ਕੋਰਟ ਤੋਂ ਵੱਡੀ ਰਾਹਤ ਮਿਲਦੀ ਹੈ। ਸੁਪਰੀਮ ਕੋਰਟ ਜ਼ਮਾਨਤ ਦੇ ਦਿੰਦੇ ਨੇ ਤੇ ਜਿਸ ਤੋਂ ਬਾਅਦ ਬਿਕਰਮਜੀਤ ਸਿੰਘ ਮਜੀਠੀਆ ਅੱਜ ਜੇਲ੍ਹ ਤੋਂ ਰਿਹਾ ਹੋਣਗੇ। ਇਸ ਦੇ ਨਾਲ ਹੀ ਜ਼ਿਕਰਯੋਗ ਇਹ ਵੀ ਹੈ ਕਿ ਬਿਆਸ ਵਾਲੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਕੱਲ ਜਦੋਂ ਬਿਕਰਮਜੀਤ ਸਿੰਘ ਮਜੀਠੀਆ ਦੇ ਨਾਲ ਮੁਲਾਕਾਤ ਜੇਲ੍ਹ ਕਰਨ ਆਉਂਦੇ ਆ ਤਾਂ ਉਸ ਤੋਂ ਬਾਅਦ ਮੀਡੀਆ ਨੂੰ ਸੰਬੋਧਨ ਕਰਦੇ ਹੋਏ ਉਹ ਇੱਕ ਸਟੇਟਮੈਂਟ ਦਿੰਦੇ ਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਬਿਕਰਮਜੀਤ ਸਿੰਘ ਮਜੀਠੀਆ ਦੇ ਉੱਤੇ ਜਿਹੜੇ ਪਰਚੇ ਕੀਤੇ ਜਾ ਰਹੇ ਆ ਉਹ ਝੂਠੇ ਆ ਤੇ ਬੇਬੁਨਿਆਦ ਆ, ਉਹ ਬੇਕਸੂਰ ਉਹਨਾਂ ਨੇ ਬਿਕਰਮਜੀਤ ਸਿੰਘ ਮਜੀਠੀਆ ਨੂੰ ਠਹਿਰਾਇਆ ਅਤੇ ਉਸ ਤੋਂ ਬਾਅਦ ਸਿਆਸਤ ਦਾ ਜਿਹੜਾ ਰੰਗ ਵੀ ਚੇਂਜ ਹੁੰਦਾ ਹੋਇਆ ਨਜ਼ਰ ਆ ਰਿਹਾ। ਉਧਰ ਸਰਕਾਰ ਦੇ ਵੱਲੋਂ, ਸਰਕਾਰ ਦੇ ਬੁਲਾਰਿਆਂ ਦੇ ਵੱਲੋਂ, ਬਲਤੇਜ ਪੰਨੂ ਹੋਰਾਂ ਦੇ ਵੱਲੋਂ ਕੱਲ ਪ੍ਰੈਸ ਕਾਨਫਰੰਸ ਕਰਕੇ ਕਿਹਾ ਗਿਆ ਕਿ ਜਿਹੜੇ ਧਾਰਮਿਕ ਪ੍ਰਚਾਰਕ ਹੁੰਦੇ ਆ ਜਾਂ ਧਾਰਮਿਕ ਲੀਡਰ ਹੁੰਦੇ ਆ, ਉਹਨਾਂ ਨੂੰ ਸਿਆਸਤ ਦੇ ਵਿੱਚ ਨਹੀਂ ਆਉਣਾ ਚਾਹੀਦਾ। ਕੈਮਰਾ ਸਹਿਯੋਗੀ ਨੂੰ ਕਹਾਂਗੇ ਇੱਕ ਵਾਰ ਸਾਈਡ ਤੇ ਹੋ ਜਾਣ, ਰਾਹ ਛੱਡ ਦਈਏ ਕਿਉਂਕਿ ਟ੍ਰੈਫਿਕ ਬਹੁਤ ਜਾਮ ਹੋ ਗਿਆ। ਇੱਥੇ ਦੇਖ ਸਕਦੇ ਹੋ ਤਸਵੀਰਾਂ ਦੂਰ ਤੱਕ ਤਮਾਮ ਅਕਾਲੀ ਵਰਕਰ ਜਿਹੜੇ ਇੱਥੇ ਇਕੱਠੇ ਹੋਏ ਹੋਏ ਨੇ, ਜਿਨ੍ਹਾਂ ਦੇ ਵੱਲੋਂ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੇ ਸਵਾਗਤ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਬਾਈ ਜੀ, ਕਿੱਥੋਂ ਆਏ ਹੋ?
ਇੱਥੋਂ ਪਟਿਆਲੇ ਤੋਂ ਆਏ ਜੀ, ਨਾਭਾ ਦਾ ਹਲਕਾ ਹੈ ਸਾਡਾ, ਪਟਿਆਲਾ ਦਿਹਾਤੀ ਹਲਕਾ ਆ। ਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਨੂੰ ਜਿਹੜੀ ਬੇਲ ਮਿਲੀ ਹੈ, ਮਾਝੇ ਦੇ ਜਰਨੈਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਬੱਬਰ ਸ਼ੇਰ ਨੇ, ਉਹਨਾਂ ਦੀ ਤਿਆਰੀ 'ਚ ਪੂਰਾ ਅੱਜ ਸ਼੍ਰੋਮਣੀ ਅਕਾਲੀ ਦਲ ਡਟਿਆ ਹੋਇਆ। ਢੋਲ ਢਮੱਕੇ ਹੋ ਰਹੇ ਨੇ, ਲੱਡੂ ਵੰਡੇ ਜਾ ਰਹੇ ਨੇ, ਫੁੱਲਾਂ ਦੀ ਵਰਖਾ ਹੋਵੇਗੀ ਜਦੋਂ ਬਾਹਰ ਆਏ। ਤੇ ਮੈਂ ਸਮਝਦਾ ਕਿ ਅੱਜ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਥੰਮ੍ਹ ਹੈ ਬਿਕਰਮ ਸਿੰਘ ਮਜੀਠੀਆ, ਉਸ ਦੀ ਤਿਆਰੀ ਲਈ ਬ- ਉਨੀ ਵੱਡੀ ਤਿਆਰੀ ਹੋਣੀ ਹੈ ਜਿੱਡਾ ਵੱਡਾ ਲੀਡਰ ਹੈ। ਇਹ ਸਰਕਾਰ ਨੂੰ ਰਾਤ ਦੀਆਂ ਟੱਟੀਆਂ ਲੱਗੀਆਂ ਹੋਈਆਂ ਨੇ। ਭਗਵੰਤ ਮਾਨ ਨੂੰ ਮੁੜ ਮੁੜ ਦੌਰੇ ਪੈ ਰਹੇ ਨੇ। ਉਹਦੀ ਵਾਈਫ ਡਾਕਟਰ ਆਪ ਕੋਲ ਬੈਠ ਕੇ ਉਹਦੀ ਨੂੰ ਦਵਾਈਆਂ ਦੇ ਰਹੀ ਆ, ਸਿਰ ਤੇ ਭਿਉਂ ਭਿਉਂ ਕੇ ਪੱਟੀਆਂ ਰੱਖ ਰਹੀ ਆ ਉਹਦੇ ਸਿਰ ਤੇ।
ਮੈਂ ਸਮਝਦਾ ਕਿ ਪਹਿਲਾਂ ਵੀ ਇਹਨਾਂ ਲੋਕਾਂ ਨੇ ਮਾਫੀ ਮੰਗੀ ਸੀ ਮਜੀਠੀਆ ਸਾਹਿਬ ਤੋਂ, ਝੂਠੇ ਕੇਸ ਪਾਏ ਨੇ, ਤੇ ਹੁਣ ਵੀ ਉਹਨਾਂ ਨੂੰ ਡਰ ਹੈ ਮਜੀਠੀਆ ਸਾਹਿਬ ਆ ਕੇ ਗਲਾਮੇ ਤੋਂ ਫੜ ਕੇ ਇਹਨਾਂ ਨੂੰ ਬਾਜ਼ਾਰਾਂ 'ਚ ਖਿੱਚਣਗੇ। ਇਸ ਗੱਲੋਂ ਹੀ ਉਹ ਡਰੇ ਹੋਈ ਆ ਸਰਕਾਰ। ਮੈਂ ਸਮਝਦਾ ਕਿ ਸਰਕਾਰ ਨੂੰ ਚੱਲਦਾ ਕਰਨ ਲਈ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਹੜ੍ਹ ਹੈ ਇੱਥੇ ਆਇਆ ਹੋਇਆ, ਤੇ ਦੋ ਹਜ਼ਾਰ ਸਤਾਈ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਬਿਕਰਮਜੀਤ ਮਜੀਠੀਆ ਦੀ ਜੋੜੀ ਹੈ ਜਿਹੜੀ ਹੜ੍ਹ ਲਿਆ ਦੇਣਗੇ ਇੱਥੇ। ਤੇ ਮੈਂ ਸਮਝਦਾ ਕਿ ਇਹਨਾਂ ਨੂੰ ਚੱਲ ਕੋਈ ਰਸਤਾ ਨਹੀਂ ਇੱਥੇ ਆਉਣਾ। ਜੇ ਮੈਂ ਸਮਝਦਾ ਕਿ ਜਦੋਂ ਸਰਕਾਰ ਦਾ ਬਦਲੇ ਹੈ, ਇਹਨਾਂ ਨੇ ਭੱਜਣਾ ਸਾਰਿਆਂ ਨੇ, ਪਰ ਸਰਕਾਰ ਨੂੰ ਭੱਜਣ ਨਹੀਂ ਦੇਣਾ ਇਹਨਾਂ ਨੂੰ ਭਗਵੰਤ ਮਾਨ ਉਹਨਾਂ ਨੂੰ। ਆਹੀ ਪੁਲਿਸ ਜਿਹੜੀ ਇਹਨਾਂ ਦੇ ਅੱਗੇ ਲੱਗੀ ਹੋਈ ਆ, ਫਿਰ ਇਹਨਾਂ ਦੇ ਪਿੱਛੇ ਪਿੱਛੇ ਫਿਰੂਗੀ। ਤੇ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਅੱਜ ਵਰਕਰ ਸਾਰੇ ਤਕੜੇ ਹੋ ਕੇ ਲੜਾਈ ਲੜ ਰਹੇ ਨੇ ਤੇ ਦੋ ਹਜ਼ਾਰ ਸਤਾਈ ਵਿੱਚ ਸਰਕਾਰ ਅਵੱਸ਼ ਬਣੇਗੀ।
ਅੱਜ ਤੋਂ ਥੰਮ ਰੱਖਿਆ ਗਿਆ ਸ਼੍ਰੋਮਣੀ ਅਕਾਲੀ ਦਲ ਸਰਕਾਰ ਦਾ, ਅੱਜ ਤੋਂ ਬਿਕਰਮ ਜੀ ਬਾਹਰ ਆਉਣ ਤੇ ਥੰਮ ਰੱਖਿਆ ਗਿਆ, ਨਹੀਂ ਰੱਖੀ ਗਈ।
ਨਹੀਂ ਰੱਖੀ ਗਈ। ਤੁਸੀਂ ਮੰਨਦੇ ਹੋ ਕਿ ਸਤਾਈ ਦੇ ਵਿੱਚ ਹੁਣ ਅਕਾਲੀ ਦਲ ਸਰਕਾਰ ਬਣਾਊਗਾ?
ਆਏਗੀ ਜੀ, ਬਿਲਕੁਲ ਆਏਗੀ। ਤੁਸੀਂ ਇਹਨਾਂ ਦੀਆਂ ਕਰਤੂਤਾਂ ਦੇਖੋ, ਬਾਬਾ ਗੁਰਿੰਦਰ ਸਿੰਘ ਢਿੱਲੋਂ ਕੱਲ ਬਿਕਰਮ ਜੀ ਦਾ ਪਤਾ ਲੈਣ ਆਏ, ਚੀਮਾ ਸਾਹਿਬ ਜਿਹੜੇ ਨੇ ਦੇ ਮੰਤਰੀ ਨੇ ਕੀ ਬੋਲੇ ਆ ਉਹ? ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਪਾਵਨ ਬੀੜਾਂ ਬਾਰੇ ਕਿੰਨਾ ਲੋਕਾਂ 'ਚ ਵਹਿਮ ਭਰਮ ਪਾਇਆ, ਕਿਸੇ ਤਰ੍ਹਾਂ ਪਾਰਟੀ ਨੂੰ ਬਦਨਾਮ ਕੀਤਾ ਜਾਏ।
ਅੱਜ ਤਾਂ ਜੀ ਮੁੱਖ ਮੰਤਰੀ ਦਾ ਵੀ ਟਵੀਟ ਆ ਗਿਆ, ਉਹਨਾਂ ਨੇ ਵੀ ਤੰਜ ਕੱਸਿਆ, ਉਹ ਕਹਿੰਦੇ ਮੁਲਾਕਾਤੀ ਜੱਜ ਬਣ ਕੇ ਬਹਿ ਗਏ।
ਸਰਦਾਰ ਨਹੀਂ ਜੀ, ਇਹਨਾਂ ਨੂੰ ਤਾਂ ਅਕਲ ਹੀ ਨਹੀਂ ਹੈਗੀ, ਠੀਕ ਹੈ ਨਾ। ਸਰਕਾਰ ਦੇਖੋ ਦਿੱਲੀ ਵਾਲੇ ਚਲਾ ਰਹੇ ਨੇ, ਭਗਵੰਤ ਮਾਨ ਇੱਕ ਕਿਸੇ ਸਿਪਾਹੀ ਦੀ ਬਦਲੀ ਕਰਾ ਕੇ ਦਿਖਾ ਦੇ, ਮੁੱਖ ਮੰਤਰੀ ਹੈ ਨਾ ਉਹ, ਕਿਸੇ ਐਸਐਚਓ ਦੀ ਬਦਲੀ ਕਰਾ ਕੇ ਦਿਖਾ ਦੇ। ਸਾਰੇ ਤਾਂ ਉੱਪਰ ਬੈਠੇ ਨੇ ਦਿੱਲੀ ਵਾਲੇ, ਉਹ ਕੰਮ ਕਰਦੇ ਨੇ। ਇਹ ਤਾਂ ਉਹਨਾਂ ਦੀ ਬੀ ਟੀਮ ਹੈ ਅੱਗੇ ਜਿਹੜੀ ਕੰਮ ਕਰਦੀ ਹੈ, ਪੰਜਾਬ ਦਾ ਪੈਸਾ ਲੁੱਟ-ਲੁੱਟ ਕੇ ਬਾਹਰ ਲਿਜਾ ਰਹੇ ਨੇ, ਠੀਕ ਹੈ ਨਾ ਜੀ। ਇਹ ਤਾਂ ਆਉਣ ਦਿਓ ਸਰਕਾਰ, ਫਿਰ ਪੁੱਛਾਂਗੇ ਇਹਨਾਂ ਨੂੰ, ਠੀਕ ਹੈ ਨਾ ਜੀ।
ਆਮ ਤੌਰ ਤੇ ਬਾਈ ਜੀ ਜਦੋਂ ਵਿਆਹ ਸ਼ਾਦੀਆਂ ਹੁੰਦੀਆਂ ਨੇ ਜਾਂ ਬਰਾਤਾਂ ਕੱਢਣੀਆਂ ਹੁੰਦੀਆਂ ਨੇ, ਉਦੋਂ ਇਹੋ ਜਿਹੇ ਮਾਹੌਲ ਸਿਰਜੇ ਜਾਂਦੇ ਆ। ਤੁਸੀਂ ਬਿਕਰਮਜੀਤ ਸਿੰਘ ਮਜੀਠੀਆ ਦੀ ਰਿਹਾਈ ਤੇ ਮਾਹੌਲ ਸਿਰਜਤਾ, ਟੈਂਟ ਲਾਈ ਬੈਠੇ ਹੋ, ਫੁੱਲ ਲੈ ਕੇ ਆ ਗਏ, ਢੋਲ ਵੱਜ ਰਹੇ ਆ, ਭੰਗੜੇ ਪਾਏ ਜਾ ਰਹੇ ਆ ਤੁਹਾਡੇ ਵੱਲੋਂ।
ਚਾਹ ਵੀ।
ਇਹ ਕਿਉਂਕਿ ਬਿਕਰਮ ਮਜੀਠੀਆ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਹੈ, ਨੌਜਵਾਨਾਂ 'ਚ ਜੋਸ਼ ਬਹੁਤ ਹੈ ਤੇ ਜੋਸ਼ ਤੇ ਹੋਸ਼ ਨਾਲ ਅੱਜ ਕੰਮ ਲੈ ਕੇ ਅੱਜ ਤੋਂ ਇੱਥੋਂ ਨੀਂਹ ਰੱਖੀ ਜਾਣੀ ਹੈ ਸ਼੍ਰੋਮਣੀ ਅਕਾਲੀ ਦਲ ਦੀ। ਮਜੀਠੀਆ ਸਾਹਿਬ ਨੇ ਪੂਰੀ ਲੜਾਈ ਲੜੀ ਹੈ ਤੇ ਪੂਰਾ ਜੋ ਜੋਸ਼ ਹੈ ਉਹ ਨੌਜਵਾਨਾਂ 'ਚ ਭਰਿਆ ਹੋਇਆ, ਤੇ ਨੌਜਵਾਨ ਜਦੋਂ ਨੌਜਵਾਨ ਜਿਹੜੇ ਪਾਸੇ ਨੂੰ ਤੁਰ ਪੈਣ ਉਹ ਪਾਸਾ ਨੂੰ ਫਿਰ ਫਤਿਹ ਕਰਕੇ ਹੀ ਹਟਦੇ ਨੇ। ਅੱਜ ਸ਼੍ਰੋਮਣੀ ਅਕਾਲੀ ਦਲ ਦਾ ਜੋ ਨੌਜਵਾਨ ਹੈ ਉਹ ਸਾਰਾ ਤਤਪਰ ਹੋਇਆ ਹੋਇਆ। ਅੱਜ ਸਾਰੇ ਨੌਜਵਾਨ ਆ ਵੀ ਰਹੇ ਨੇ, ਬਹੁਤ ਦੂਰੋਂ ਦੂਰੋਂ ਚੱਲੇ ਹੋਏ ਨੇ। ਤੁਸੀਂ ਜਦੋਂ ਸ਼ਾਮ ਜਦੋਂ ਮਜੀਠੀਆ ਸਾਹਿਬ ਨੇ ਨਿਕਲਣਾ, ਤੁਹਾਨੂੰ ਉਦੋਂ ਆਪਣੇ ਆਪ ਹੀ ਪਤਾ ਲੱਗ ਜਾਣਾ ਵੀ ਕਿੰਨਾ ਇਕੱਠ ਇੱਥੇ ਮਜੀਠੀਆ ਸਾਹਿਬ ਦੇ ਆਉਣ ਤੇ ਹੋਇਆ।
ਜੀ ਤਾਂ ਤੁਸੀਂ ਇੱਥੇ ਤਸਵੀਰਾਂ ਹੋਰ ਤੁਹਾਨੂੰ ਦਿਖਾ ਦੇਵਾਂ ਕਿ ਮੇਰੇ ਨਾਲ ਤੁਸੀਂ ਇਹ ਚਾਰੇ ਆਸੇ-ਪਾਸੇ ਜਿਹੜੇ ਲੋਕ ਖੜੇ ਹੋਏ ਦੇਖ ਰਹੇ ਹੋ ਨੇ, ਇਹ ਕੋਈ ਆਮ ਲੋਕ ਨਹੀਂ ਹੈ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਨੇ ਜਿਨ੍ਹਾਂ ਦੇ ਵੱਲੋਂ ਬਿਕਰਮਜੀਤ ਸਿੰਘ ਮਜੀਠੀਆ ਦਾ ਸਵਾਗਤ ਕੀਤਾ ਜਾਣਾਗਾ। ਇੱਥੇ ਪਹੁੰਚੇ ਹੋਏ ਨੇ। ਕੱਲ ਜਦੋਂ ਦੁਪਹਿਰ ਤੋਂ ਉਹਨਾਂ ਨੂੰ ਬੇਲ ਮਿਲੀ ਆ, ਉਦੋਂ ਤੋਂ ਹੀ ਨਾਭਾ ਜ਼ਿਲ੍ਹਾ ਜੇਲ੍ਹ ਦੇ ਬਾਹਰ ਇਕੱਠ ਹੋਣਾ ਸ਼ੁਰੂ ਹੋ ਗਿਆ ਸੀ। ਬਹੁਤ ਸਾਰੇ ਵਰਕਰ ਅਜਿਹੇ ਆ ਜਿਹੜੇ ਕੱਲ ਰਾਤ ਤੋਂ ਹੀ ਇੱਥੇ ਮੌਜੂਦ ਨੇ, ਪਹੁੰਚੇ ਹੋਏ ਨੇ। ਗੱਲਬਾਤ ਕਰਦੇ ਆ, ਸਾਡੇ ਨਾਲ ਬਾਈ ਜੀ ਮੌਜੂਦ ਨੇ, ਪਟਿਆਲਾ ਤੋਂ ਨੇ, ਅਕਾਲੀ ਦਲ ਦੇ ਸੀਨੀਅਰ ਲੀਡਰ ਨੇ ਸ਼ੰਟੀ ਜੀ। ਗੱਲਬਾਤ ਕਰਦੇ ਆ। ਬਾਈ ਜੀ, ਬਿਕਰਮਜੀਤ ਸਿੰਘ ਮਜੀਠੀਆ ਦੀ ਅੱਜ ਰਿਹਾਈ ਹੋਣੀ ਹੈ ਤੇ ਪੁਲਿਸ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਇੱਥੇ ਬੈਰੀਕੇਡਿੰਗ ਕੀਤੀ ਗਈ ਆ, ਇਸ ਸਾਰੇ ਮਾਹੌਲ ਨੂੰ, ਵਰਤਾਂਤ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇੱਥੋਂ ਮੈਂ ਪਿੱਛੋਂ ਆਇਆ, ਚਾਰ ਚਾਰ ਪੰਜ ਪੰਜ ਕਿਲੋਮੀਟਰ ਤੱਕ ਇਹਨਾਂ ਨੇ ਬੈਰੀਕੇਡ ਕਰਤੀ। ਸਾਡੇ ਜਿਹੜੇ ਅਕਾਲੀ ਦਲ ਦੇ ਵਰਕਰ ਆ, ਉਹਨਾਂ ਨੂੰ ਤਿੰਨ ਤਿੰਨ ਚਾਰ ਚਾਰ ਕਿਲੋਮੀਟਰ ਬੈਰੀਕੇਡ ਲਾ ਕੇ ਪਿੱਛੇ ਰੋਕਿਆ ਜਾ ਰਿਹਾ। ਪਰ ਮੈਂ ਸਰਕਾਰ ਨੂੰ ਇਹ ਕਹਿ ਦੇਣਾ ਚਾਹੁੰਦਾ, ਜਿੰਨੇ ਮਰਜ਼ੀ ਬੈਰੀਕੇਡ ਲਾ ਲਓ, ਇੱਥੋਂ ਲੋਕ ਆਣੇ ਨਹੀਂ ਰੁਕਣੇ, ਕਿਉਂਕਿ ਸਾਹਿਬ ਬਿਕਰਮਜੀਤ ਸਿੰਘ ਮਜੀਠੀਆ ਤੇ ਜਿਹੜੇ ਇਹਨਾਂ ਨੇ ਇਲਜ਼ਾਮ ਲਾਏ ਸੀਗੇ, ਜਿਵੇਂ ਇਹਨਾਂ ਦੇ ਸੁਪਰੀਮੋ ਕੇਜਰੀਵਾਲ ਨੇ ਲਿਖਤੀ ਤੌਰ ਤੇ ਕੋਰਟ ਦੇ ਵਿੱਚ ਮਾਫੀ ਮੰਗੀ ਸੀ ਕਿ ਬਿਕਰਮ ਸਿੰਘ ਮਜੀਠੀਆ ਨਿਰਦੋਸ਼ ਨੇ, ਇਹਨਾਂ ਦਾ ਕੋਈ ਕਸੂਰ ਨਹੀਂ। ਉਸ ਤੋਂ ਬਾਅਦ ਇਹਨਾਂ ਨੇ ਫਿਰ ਬਿਕਰਮ ਮਜੀਠੀਆ ਪੰਜਾਬ ਦੇ ਹੱਕਾਂ ਲਈ ਬੋਲਦੇ ਸੀ, ਅਕਾਲੀ ਦਲ ਦੇ ਹੱਕ ਲਈ ਬੋਲਦੇ ਸੀ, ਚੜ੍ਹਦੀ ਕਲਾ ਲਈ ਗੱਲ ਕਰਦੇ ਸੀ, ਤਾਂ ਕਿਸੇ ਨਾ ਕਿਸੇ ਤਰੀਕੇ ਨੂੰ ਅੰਦਰ ਕੀਤਾ ਜਾਵੇ। ਫਿਰ ਇਹਨਾਂ ਨੇ ਆਮਦਨ ਤੋਂ ਵੱਧ ਸਰੋਤਾਂ ਦੀ ਜਾਇਦਾਦ ਦਾ ਕਰਕੇ ਉਹਨਾਂ ਨੂੰ ਜੇਲ੍ਹ 'ਚ ਡੱਕਿਆ, ਪਰ ਉਸ ਦੇ ਬਾਵਜੂਦ ਸੁਪਰੀਮ ਕੋਰਟ ਨੇ ਉਹਨਾਂ ਨੂੰ ਜ਼ਮਾਨਤ ਦਿੱਤੀ ਆ। ਇਸ ਤੋਂ ਬੇਬਾਕ ਬੇਦਾਗ ਹੋ ਕੇ ਬਾਹਰ ਨਿਕਲ ਰਹੇ ਨੇ ਤੇ ਉਹਨਾਂ ਦੇ ਨਿਕਲਦੇ ਸਾਰ ਹੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਦੇ ਵਿੱਚ ਨਵੀਂ ਊਰਜਾ, ਨਵਾਂ ਜੋਸ਼ ਜਿਹੜਾ ਪੈਦਾ ਹੋ ਰਿਹਾ, ਤੁਸੀਂ ਦੇਖ ਰਹੇ ਹੋ ਇੱਥੇ ਪੰਜ ਪੰਜ ਸੱਤ ਸੱਤ ਦਸ ਦਸ ਕਿਲੋਮੀਟਰ ਤੱਕ ਲਾਈਨਾਂ ਲੱਗੀਆਂ ਹੋਈਆਂ ਨੇ। ਸੜਕ ਦੇ ਦੋਨਾਂ ਪਾਸੇ ਵਰਕਰਾਂ ਨੂੰ ਡੱਕਿਆ ਜਾ ਰਿਹਾ, ਰੋਕਿਆ ਜਾ ਰਿਹਾ ਪਿੱਛੇ ਬੈਰੀਕੇਡ ਲਾ ਕੇ, ਪਰ ਇਹ ਵਰਕਰ ਰੁਕਣ ਵਾਲੇ ਨਹੀਂ। ਇਹ ਦੋ ਹਜ਼ਾਰ ਸਤਾਈ ਦੀ ਨੀਂਹ ਹੈ ਬੰਨ ਕੇ ਅੱਜ ਜਾਣਗੇ ਤਾਂ ਬਿਕਰਮ ਮਜੀਠੀਆ ਚੜ੍ਹਦੀ ਕਲਾ 'ਚ ਉਹਨਾਂ ਦੇ ਆਉਣ ਦੇ ਨਾਲ ਵੱਡੇ ਵੱਡਿਆਂ ਦੀ ਪਤਲੂਨ ਗਿੱਲੀ ਹੋ ਜਾਣੀ ਹੈ, ਕਿਉਂਕਿ ਉਹਨਾਂ ਨੂੰ ਨੀਂਦਰਾਂ ਨਹੀਂ ਆ ਰਹੀਆਂ ਕਿ ਮਾਝੇ ਦਾ ਜਰਨੈਲ ਬਾਹਰ ਆ ਰਿਹਾ। ਅੱਗੇ ਸੁਖਬੀਰ ਸਿੰਘ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਏਡੀ ਵੱਡੀ ਜਾਨ ਪਾਈ ਸੀ, ਤੁਸੀਂ ਦੇਖਿਆ ਬੜੀਆਂ ਇਲੈਕਸ਼ਨਾਂ ਆਈਆਂ, ਅਕਾਲੀ ਦਲ ਨੇ ਬੜੇ ਧੱਕੇ ਸਹੇ ਨੇ, ਧੱਕੇ ਕੀਤੇ ਨੇ ਸਰਕਾਰਾਂ ਨੇ, ਪਰ ਬਿਕਰਮ ਮਜੀਠੀਆ ਦੇ ਆਉਣ ਨਾਲ ਇੱਕ ਇੱਕ ਗਿਆਰਾਂ ਹੋ ਕੇ ਅਸੀਂ ਇਹਨਾਂ ਨੂੰ ਟੱਕਰਾਂਗੇ, ਜਿੱਥੇ ਭੱਜਦੇ ਆ ਭੱਜ ਭੱਜਦੇ ਨੂੰ ਭਜਾਵਾਂਗੇ। ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ ਵੀ ਮੈਂ ਚਾਹੁੰਦਾ ਵੀ ਜਿਹੜੀਆਂ ਸਰਕਾਰਾਂ ਜਿਹੜਾ ਹੁਣ ਕਾਗਜ਼ ਭਰਨਗੀਆਂ, ਇਹਨਾਂ ਦੇ ਪਾਸਪੋਰਟ ਨਾਲ ਜ਼ਬਤ ਕੀਤਾ ਜਾਣ, ਤਾਂ ਜੋ ਇਹਨਾਂ ਦਾ ਹਸ਼ਰ ਅਸੀਂ ਦੇਖਣਾ ਚਾਹੁੰਦੇ ਹਾਂ। ਜਿੰਨੇ ਇਹਨਾਂ ਨੇ ਪੰਜਾਬ ਨੂੰ ਲੁੱਟਿਆ ਕੁੱਟਿਆ, ਨਾ ਇਹਨਾਂ ਨੇ ਕਿਸੇ ਦੀ ਸੁਣੀ, ਇਹਨਾਂ ਨੇ ਆਪਣੇ ਘਰ ਭਰੇ ਨੇ, ਉਹ ਸਾਰਾ ਕੁਝ ਇਹਨਾਂ ਦੇ ਗਲ 'ਚ ਰੱਸੀ ਪਾ ਕੇ ਤੇ ਘੜੀਸ ਕੇ ਲੈ ਕੇ ਜਨਤਾ ਤੇ ਜਾਗਰ ਕਰਾਂਗੇ।
ਜੀ ਬਿਲਕੁਲ, ਆ ਤੁਸੀਂ ਦੇਖ ਸਕਦੇ ਹੋ ਇਹ ਅਕਾਲੀ ਦਲ ਦੇ ਵਰਕਰਾਂ ਦਾ ਠਾਠਾ ਮਾਰਦਾ ਹੋਇਆ ਇਕੱਠ। ਸਾਡੇ ਨਾਲ ਯੂਥ ਲੀਡਰ ਵੀ ਪਹੁੰਚੇ ਹੋਏ ਨੇ, ਗੱਲਬਾਤ ਕਰਦੇ। ਗੁਰਤੇਜ ਬਾਈ ਮੇਰੇ ਨਾਲ ਨੇ। ਗੁਰਤੇਜ ਬਾਈ, ਯੂਥ ਦੇ ਰਹੇ ਨੇ ਬਿਕਰਮਜੀਤ ਸਿੰਘ ਮਜੀਠੀਆ ਪ੍ਰਧਾਨ ਤੇ ਯੂਥ ਲੀਡਰ ਵੀ ਨੇ, ਅੱਜ ਰਿਹਾਈ ਹੋਈ ਹੈ ਤੇ ਤੁਹਾਡੀ ਤੁਸੀਂ ਇੱਥੇ ਪਹੁੰਚੇ ਹੋ ਸਵਾਗਤ ਕਰਨ ਦੇ ਲਈ।
ਹਾਂਜੀ ਹਾਂਜੀ, ਅਸੀਂ ਅੱਜ ਮਜੀਠੀਆ ਸਾਹਿਬ ਦੀ ਰਿਹਾਈ ਹੋਈ ਹੈ, ਕੱਲ ਜ਼ਮਾਨਤ ਹੋਈ, ਅੱਜ ਰਿਹਾਈ ਮੌਕੇ ਅਸੀਂ ਸਵਾਗਤ ਕਰਨ ਵਾਸਤੇ ਪਹੁੰਚੇ ਹਾਂ। ਤੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ, ਮਜੀਠੀਆ ਸਾਹਿਬ ਬਾਹਰ ਆ ਰਹੇ ਨੇ, ਜਿਹੜੇ ਯੂਥ ਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹੇ ਨੇ ਪੁਰਾਣੇ ਸਮੇਂ ਦੇ ਵਿੱਚ, ਉਹਨਾਂ ਦੇ ਆਉਣ ਨਾਲ ਅਕਾਲੀ ਦਲ ਵਿੱਚ ਬਹੁਤ ਮਜ਼ਬੂਤੀ ਹੋਊਗੀ, ਸ਼ੇਰ ਵਾਂਗ ਗਰਜਣਗੇ, ਸ਼੍ਰੋਮਣੀ ਅਕਾਲੀ ਦਲ ਬਹੁਤ ਉੱਪਰ ਆਊਗਾ ਜੀ।
ਹੂੰ ਬਿਲਕੁਲ, ਤਾਂ ਇੱਧਰ ਦੇਖ ਸਕਦੇ ਹੋ ਤੁਸੀਂ ਸੀਨੀਅਰ ਲੀਡਰਸ਼ਿਪ ਵੀ ਇੱਥੇ ਪਹੁੰਚਣੀ ਸ਼ੁਰੂ ਹੋ ਚੁੱਕੀ ਆ। ਗੱਲਬਾਤ ਕਰਦੇ ਹਾਂ, ਹੱਥਾਂ 'ਚ ਫੁੱਲ ਫੜੇ ਹੋਏ ਨੇ। ਪ੍ਰਧਾਨ ਜੀ, ਹੱਥਾਂ 'ਚ ਫੁੱਲ ਚੱਕੀ ਆ, ਇੰਨਾ ਖੁਸ਼ੀ ਤੁਹਾਨੂੰ ਚਿਹਰਿਆਂ ਦੇ ਉੱਤੇ ਨਜ਼ਰ ਆ ਰਹੀ ਹੈ, ਇਹਦਾ ਕਾਰਨ ਕੀ ਹੈ?
ਦੇਖੋ, ਅੱਜ ਸੱਚ ਦੀ ਜਿੱਤ ਹੋਈ ਹੈ।
ਔਰ ਹਰ ਵਰਕਰ ਦੇ ਮਨ ਦੇ ਵਿੱਚ ਇੱਕ ਚਾਅ ਹੈ ਕਿ ਸਾਹਿਬ ਬਿਕਰਮ ਸਿੰਘ ਮਜੀਠੀਆ ਅੱਜ ਆ ਰਹੇ ਨੇ, ਉਹਨਾਂ ਦਾ ਜੋ ਸਵਾਗਤ ਹੈ ਉਹ ਵੱਧ ਤੋਂ ਵੱਧ ਵਧੀਆ ਤਰੀਕੇ ਨਾਲ ਕੀਤਾ ਜਾ ਸਕੇ। ਇਹ ਫੁੱਲ ਵਰਕਰਾਂ ਦੇ ਇੱਕ ਦਿਲ ਦੀ ਭਾਵਨਾ ਹੈ, ਪਿਆਰ ਦਾ ਪ੍ਰਗਟਾਵਾ ਹੈ।
ਪਿਆਰ।
ਔਰ ਅੱਜ ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਹੈ ਔਰ ਸੱਚ ਦੀ ਜਿੱਤ ਹੋਈ ਹੈ। ਵਰਕਰਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ। ਸਾਡੇ ਹਲਕਾ ਇੰਚਾਰਜ ਸਾਹਿਬ ਮੱਖਣ ਸਿੰਘ ਜੀ ਲਾਲਕਾ ਸਾਹਿਬ, ਬਹੁਤ ਵੱਡਾ ਇਕੱਠ ਸਾਰੇ ਆਪਣੇ ਸਾਥੀਆਂ ਨੂੰ ਨਾਲ ਲੈ ਕੇ, ਸਾਹਿਬ ਲਖਵੀਰ ਸਿੰਘ ਲੌੜ ਸਾਹਿਬ, ਬੱਬੀ ਖਹਿਰਾ ਜੀ, ਸਾਰੇ ਇੱਥੇ ਜੋ ਸਾਡੇ ਭਰਾ ਨੇ ਉਹ ਇੱਥੇ ਪਹੁੰਚੇ ਹੋਏ ਨੇ। ਹਲਕੇ ਦੇ, ਪੰਜਾਬ ਦੇ ਬਹੁਤ ਸਾਰੇ ਲੋਕ ਸਾਹਿਬ ਬਿਕਰਮ ਸਿੰਘ ਮਜੀਠੀਆ ਨੂੰ ਪਿਆਰ ਕਰਨ ਵਾਲੇ ਇੱਥੇ ਪਹੁੰਚੇ ਹੋਏ ਨੇ। ਔਰ ਅੱਜ ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਹੈ। ਸਰਕਾਰ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਹੈ ਕਿ ਹੋ ਕੀ ਗਿਆ ਇਹ।
ਬਿਲਕੁਲ ਬਿਲਕੁਲ, ਇਹਨਾਂ ਨੇ ਜੋ ਗੱਲ ਕਹੀ ਹੈ ਕਿ ਅੱਜ ਬਿਕਰਮਜੀਤ ਸਿੰਘ ਮਜੀਠੀਆ ਜਦੋਂ ਜੇਲ੍ਹ ਤੋਂ ਰਿਹਾ ਹੋ ਰਹੇ ਨੇ, ਉਧਰ ਜਿਸ ਤਰੀਕੇ ਦੇ ਨਾਲ ਸਰਕਾਰ ਦੇ ਬਿਆਨ ਆ ਰਹੇ ਨੇ, ਉੱਥੋਂ ਜ਼ਰੂਰ ਕਿਤੇ ਨਾ ਕਿਤੇ ਲੱਗ ਰਿਹਾ ਕਿ ਜੋ ਸਰਕਾਰ ਨੇ ਸੋਚਿਆ ਸੀਗਾ ਤਾਂ ਉਹ ਚੀਜ਼ਾਂ ਨਹੀਂ ਹੋ ਸਕੀਆਂ, ਕਿਉਂਕਿ ਅਦਾਲਤਾਂ ਹਜੇ ਜਿਉਂਦੀਆਂ ਨੇ, ਕਾਨੂੰਨ ਹਜੇ ਸਾਡਾ ਜਿਉਂਦਾ ਹੈਗਾ ਤੇ ਕਾਨੂੰਨ ਦੇ ਦਰਵਾਜ਼ਿਆਂ ਦੇ ਉੱਤੇ ਖੜ ਕੇ ਇਨਸਾਫ ਹਮੇਸ਼ਾ ਹਰ ਇੱਕ ਨੂੰ ਮਿਲਿਆਗਾ। ਕੈਮਰਾ ਪਰਸਨ ਹਰਦੀਪ ਸਿੰਘ ਦੇ ਨਾਲ ਮੈਂ ਰਾਜਦੀਪ ਸਿੰਘ ਭੁੱਲਰ, H R Punjab, Nabha.